ਸਾਰਾ ਕੁਝ ਲਿਖ ਦਿੱਤਾ ਹੈਗਾ। ਮੈਂ ਤਾਂ ਸਿਰਫ ਇਸ ਕਰਕੇ ਤੁਹਾਨੂੰ ਤਕਲੀਫ ਦਿੱਤੀ ਹੈ ਕਿ ਜਿਹੜਾ ਈਡੀ ਦੀ ਗੱਲ ਚੱਲੀ ਜਾ ਰਹੀ ਸੀ ਵੀ ਇਹ ਇਨਕਮ ਟੈਕਸ ਦਾ ਰੇਡ ਸੀ, ਮੇਰੇ ਬੇਟੇ ਤੇ ਸੀ, ਮੇਰੇ ਤੇ ਨਹੀਂ ਸੀ। ਹਾਂਜੀ।
ਸਰ, ਤੁਸੀਂ ਹੁਣੇ ਹੀ ਇੱਕ ਆਪਣੀ ਵਰਡਿੰਗ 'ਚ ਇੱਕ ਗੱਲ ਕਹੀ ਆ ਵੀ ਮੈਂ ਕੁਝ ਸਮਾਂ ਪਹਿਲਾਂ ਇੱਕ ਪਾਰਟੀ ਚੇਂਜ ਕਰਕੇ ਬੀਜੇਪੀ ਜਾ ਕੇ ਗਲਤੀ ਕੀਤੀ।
ਹਾਂ।
ਤੁਸੀਂ ਮੰਨਦੇ ਹੋ ਵੀ ਬੀਜੇਪੀ ਪਾਰਟੀ ਗਲਤ ਨੀਤੀਆਂ?
ਨਹੀਂ, ਮੈਂ ਗਲਤੀ ਕੀਤੀ, ਮੈਂ ਇਹ ਕਹਿ ਰਿਹਾ।
ਸਰ, ਕੀ ਸੋਚ ਕੇ ਗਏ ਸੀ? ਫਿਰ ਕੀ ਸੋਚ ਕੇ ਗਏ?
ਉਹ ਆਪਣੇ ਲੀਡਰਾਂ ਨਾਲ ਜਾਣਾ ਪੈ ਗਿਆ, ਆ ਕੇ ਮਾਫੀ ਮੰਗੀ ਪਬਲਿਕ ਤੋਂ, ਪਬਲਿਕ ਨੇ ਮੈਨੂੰ ਮਾਫ ਕੀਤਾ, ਐਡੀ ਵੱਡੀ ਰੈਲੀ ਕੀਤੀ ਆ, ਸਾਰੇ ਮੇਰੇ ਸਤਿਕਾਰਯੋਗ ਸਾਡੇ ਕਾਂਗਰਸੀ ਭੈਣ ਭਰਾ ਬੈਠੇ ਆ। ਤੇ ਮੈਂ ਹੁਣ ਜਿਹੜੀ ਤੁਹਾਨੂੰ
ਅੱਜ ਵੀ ਤੁਹਾਡੇ ਬੀਜੇਪੀ ਦੇ ਸੁਨੀਲ ਜਾਖੜ, ਜਿਹੜਾ ਤੁਹਾਡੇ ਬਹੁਤ ਕਲੋਜ਼ ਨੇ ਸੁਨੀਲ ਜਾਖੜ, ਤੁਹਾਡੇ ਅੱਜ ਵੀ ਬੀਜੇਪੀ 'ਚ ਨੇ ਜੀ।
ਇੱਕ ਇੱਕ ਕਰਕੇ ਗੱਲ ਕਰੋ। ਹਾਂਜੀ।
ਤੁਸੀਂ ਕਹਿੰਦੇ ਕਿ ਮੈਂ ਆਪਣੇ ਲੀਡਰਾਂ ਕਰਕੇ ਚਲਾ ਗਿਆ ਸੀ, ਪਰ ਲੀਡਰ
ਉਹ ਰਹਿਣ, ਉਹਨਾਂ ਦੀ ਖੁਸ਼ੀ, ਅਸੀਂ ਤਾਂ ਵਾਪਸ ਆ ਗਏ।
ਤੁਹਾਨੂੰ ਘੁਟਨ ਕੀ ਮਹਿਸੂਸ ਹੋਈ ਬੀਜੇਪੀ ਤੇ?
ਹਾਂਜੀ।
ਘੁਟਨ ਮਹਿਸੂਸ ਹੋਈ?
ਮੈਂ ਘੁਟਣ ਦੀ ਗੱਲ ਨਹੀਂ ਕਰਦਾ, ਮੈਂ ਗਲਤੀ ਕੀਤੀ। ਤੁਸੀਂ ਘੁਟਣ ਦੀ ਗੱਲ, ਜਦ ਮੈਂ ਤੁਹਾਨੂੰ ਇਹ ਜਵਾਬ ਦੇ ਰਿਹਾ ਕਿ ਮੈਨੂੰ ਲੱਗਾ, ਮੇਰੇ ਸਾਰੇ ਸਤਿਕਾਰਯੋਗ ਸਾਥੀਆਂ ਨੇ ਕਿਹਾ ਤੂੰ ਇਹ ਗਲਤ ਹੈ, ਵਾਪਸ ਆ ਜਾਓ, ਮੈਂ ਵਾਪਸ ਆ ਗਿਆ।
ਗਲਤੀ ਸਲਾਹ ਕਰਕੇ ਸਰ?
ਜਿਹੜੀਆਂ ਪਿਛਲੇ ਦਿਨੀਂ ਸਰਗਰਮੀਆਂ ਤੇਜ਼ ਕੀਤੀਆਂ, ਨਗਰ ਨਿਗਮ ਦੇ ਇਲੈਕਸ਼ਨਾਂ ਨੂੰ ਕੈਂਡੀਡੇਟ ਜਿਹੜੇ ਹੈਗੇ ਆ ਉਹਨਾਂ ਨੂੰ ਤਿਆਰ ਕਰਨਾ ਸ਼ੁਰੂ ਕੀਤਾ, ਇੱਕ ਬਹੁਤ ਵੱਡਾ ਲੋਹੜੀ ਦੇ ਪ੍ਰੋਗਰਾਮ ਕੀਤਾ, ਉਹਨਾਂ ਸਰਗਰਮੀਆਂ ਨੂੰ ਦੇਖਦੇ ਹੋਏ ਤਾਂ ਨਹੀਂ ਇਹ ਜਿਹੜਾ ਹੈਗਾ?
ਹਾਂ। ਨਹੀਂ, ਇਹਦੇ ਬਾਰੇ ਦੇਖੋ, ਰੇਡ ਤਾਂ ਬੇਟੇ ਦੇ ਸੀ, ਮੇਰੇ ਤਾਂ ਹੈ ਹੀ ਨਹੀਂ ਸੀ। ਮੈਂ ਤੁਹਾਨੂੰ ਇਹ ਗੱਲ ਕਲੀਅਰ ਕਰਦਾ, ਇਹਦੇ ਰੇਡ ਸੀ। ਉਹ ਜਿਹੜੀ ਸਾਡੀ ਕਲੋਨੀ ਆ, ਉਹਦੇ ਬਾਰੇ ਇਹਨੇ ਇਹਦੀ ਸਾਰੀ ਜਿਹੜੀ ਚੀਜ਼ ਉਹਨਾਂ ਨੇ ਮੰਗੀ, ਉਹਦੇ ਇਹਨਾਂ ਨੇ ਜਵਾਬ ਦਿੱਤੇ ਆ। ਉਹਨਾਂ ਨੂੰ ਕਿਹਾ ਅਗਰ ਤੁਹਾਨੂੰ ਹੋਰ ਵੀ ਕੋਈ ਚੀਜ਼ ਚਾਹੀਦੀ ਹੈ ਤੇ ਅਸੀਂ ਉਹਨੂੰ ਪ੍ਰੋਵਾਈਡ ਕਰਾਂਗੇ।
ਜਿਹੜੇ ਤੁਹਾਡੇ ਕਾਂਗਰਸ ਦੇ ਲੀਡਰ ਨੇ, ਉਹ ਕਹਿੰਦੇ ਆ ਕਿ ਜਿਹੜੀ ਕੇਂਦਰ ਸਰਕਾਰ ਹੈ, ਚਾਹੇ ਉਹ IT ਦੀ ਗੱਲ ਕਰ ਲਓ, ਈਡੀ ਦੀ ਗੱਲ ਕਰ ਲਓ, ਕਿ ਉਹਨਾਂ ਸਰਕਾਰੀ ਮਸ਼ੀਨਰੀ ਦੀ ਜਿਹੜੀ ਦੁਰਵਰਤੋਂ ਕੀਤੀ ਜਾ ਰਹੀ ਹੈ, ਬਹੁਤ ਸਟੋਰੀਆਂ ਵੀ ਲੱਗੀਆਂ ਨੇ, ਬਿਆਨਬਾਜ਼ੀ ਵੀ ਜਿਹੜੀ ਹੋਈ ਹੈ।
ਸਰ, ਮੈਂ ਅਜੇ ਦੇਖੀ ਨਹੀਂ, 3 ਦਿਨ ਸਾਡੇ ਮੋਬਾਈਲ ਬੰਦ ਸੀ, ਅੱਜ ਹੀ ਅਜੇ ਵੀ ਮੋਬਾਈਲ ਨਹੀਂ ਖੁੱਲੇ।
ਚਲੋ, ਅਸੀਂ ਦੱਸ ਰਹੇ ਹਾਂ।
ਮੈਂ ਤੁਹਾਡੀ ਗੱਲ ਦਾ ਜਵਾਬ ਦੇ ਰਿਹਾ, ਮੈਂ ਅਜੇ ਇਹਨਾਂ ਚੀਜ਼ਾਂ ਤੋਂ ਪ੍ਰਿਪੇਅਰ ਨਹੀਂ, ਕਿਸੇ ਨੇ ਕੀ ਕਿਹਾ ਕੀ ਨਹੀਂ। ਰਾਤ ਉਹ 12:15 ਵਜੇ 3 ਦਿਨ ਤੋਂ ਬਾਅਦ ਉਹ ਗਏ ਆ ਤੇ ਮੈਂ ਕਿਹਾ ਵੀ ਮੈਂ ਕਲੀਅਰ ਕਰਦਾ ਕਿ ਰੇਡ ਹੈ ਕੀ ਸੀ, ਕਿਹਦੇ ਤੇ ਸੀ ਔਰ ਹੈ ਕੀ ਚੀਜ਼ ਹੈ। ਔਰ ਉਹਨਾਂ ਨੇ ਕੋਈ ਐਸੀ ਗੱਲ ਸਾਡੇ ਨਾਲ ਨਹੀਂ ਕੀਤੀ। ਜਿੰਨੀ ਉਹਨਾਂ ਨੇ ਕੁਐਸਚਨ ਪੁੱਛੇ ਆ, ਉਹ ਇਹਨਾਂ ਨੇ, ਬੇਟੇ ਨੇ ਜਵਾਬ ਦੇ ਦਿੱਤੇ ਆ। ਜਿਹੜੇ ਪੇਪਰ ਮੰਗੇ ਆ, ਉਹਦੇ ਪੇਪਰ ਦੇ ਦਿੱਤੇ ਗਏ ਆ। ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ, ਅਗਰ ਕੋਈ ਤੁਹਾਨੂੰ ਹੋਰ ਵੀ ਚੀਜ਼ ਪੇਪਰ ਚਾਹੀਦਾ ਹੋਊਗਾ, ਡਾਕੂਮੈਂਟ ਪ੍ਰੋਵਾਈਡ ਕਰਾਂਗੇ। ਜਿਹੜੇ ਕੋਈ ਸਾਡੇ ਜੋ ਵੀ ਸਾਡੀ ਉੱਥੇ ਲਾਗਤ ਹੈ, ਉਹ ਸਾਰੀ ਆਈਟੀਆਰ ਵਿੱਚ ਆਪਾਂ ਸ਼ੋਅ ਕੀਤੀ ਹੋਈ ਹੈ, ਜਿਹਦੀ ਸਾਨੂੰ ਕੋਈ ਵੀ ਇਹਦੇ ਤੇ ਗਿਲਾ ਰੰਜਿਸ਼ ਨਹੀਂ ਹੈ।
ਤੁਸੀਂ ਮੰਨਦੇ ਹੋ ਵੀ ਇਹ ਕੋਈ ਰਾਜਨੀਤਿਕ ਮਨਸ਼ਾ ਨਹੀਂ ਹੈ?
ਮੈਂ ਸਰ, ਇਹ ਮੈਂ ਤੁਹਾਨੂੰ ਪਹਿਲਾਂ ਕਲੀਅਰ ਕੀਤਾ ਕਿ ਇਹ ਬੇਟੇ ਤੇ ਰੇਡ ਹੈ, ਮੇਰੇ ਤੇ ਨਹੀਂ। ਇਹ
3 ਦਿਨ ਤੁਹਾਨੂੰ ਬੰਧਕ ਬਣਾਈ ਰੱਖਿਆ ਵਾ, ਉਸ ਵਿੱਚ ਤੁਹਾਡੇ ਪਰਿਵਾਰ ਨੂੰ ਵੀ ਨਹੀਂ ਮਿਲਣ ਦਿੱਤਾ ਤੇ ਉਹ ਤੁਸੀਂ ਬਾਹਰ ਆ ਸਕਦੇ ਸੀਗੇ।
ਜੀ, ਜਾਣ ਲੱਗੇ ਕਹਿ ਕੀ ਗਏ ਜਾਣ ਲੱਗੇ ਕੀ ਕਹਿ ਗਏ ਜੀ ਉਹ?
ਬੇਟਾ ਵੀ ਪਰਿਵਾਰ ਦਾ ਅੰਗ ਆ ਕੀ?
ਕੁਛ ਵੀ ਨਹੀਂ, ਉਹਨਾਂ ਕੋਲ ਹੈ ਹੀ ਕੁਛ ਨਹੀਂ ਸੀ ਤਾਂ ਕਹਿਣਾ ਕੀ।
ਸਰ, ਸੂਦ ਸਾਹਿਬ ਨੇ ਜਿਹੜਾ ਬਿਆਨ ਹੁਣ ਦਿੱਤਾ ਹੈ, ਸੂਦ ਸਾਹਿਬ ਨੇ ਕਿਹਾ ਵੀ ਜਿੱਥੇ ਚਿੰਗਾਰੀ ਹੁੰਦੀ ਹੈ, ਉੱਥੇ ਧੂੰਆਂ ਨਿਕਲਦਾ ਹੈ, ਕੁਛ ਨਾ ਕੁਛ ਤਾਂ ਜ਼ਰੂਰ ਹੋਵੇਗਾ। ਜਦੋਂ ਤੁਸੀਂ ਭਾਜਪਾ 'ਚ ਗਏ ਆ,
ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਮੈਂ ਸਤਿਕਾਰਯੋਗ ਨੇ ਬੜੇ ਉਹ, ਮੈਂ ਉਹਨਾਂ ਦੇ ਇਦਾਂ ਨਹੀਂ ਬੋਲਦਾ, ਪਰ ਜਿਹੜੇ ਜਨਤਾ ਦੇ ਨਕਾਰੇ ਹੋਏ ਲੋਕ ਹੈ, ਉਹ ਇਦਾਂ ਦੀਆਂ ਗੱਲਾਂ ਕਰਨ।
ਇਹ ਚੰਗਾ ਲੱਗਦਾ? ਉਹਨਾਂ ਨੂੰ ਇਹ ਸੋਚਣਾ ਚਾਹੀਦਾ।
ਸਰ, 68 ਘੰਟੇ ਦੀ ਰੇਡ ਹੁਸ਼ਿਆਰਪੁਰ ਜ਼ਿਲ੍ਹੇ ਦੇ ਇਤਿਹਾਸ ਦੇ ਵਿੱਚ ਸਾਰਿਆਂ ਨਾਲੋਂ ਲੰਬੀ ਰੇਡ ਹੈ, ਤਾਂ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਬਿਲਕੁਲ ਕਲੀਨ ਨਿਕਲੇ ਹੋ?
ਸਰ, ਮੈਂ ਇਹ ਤਾਂ ਉਹ ਦੱਸ ਸਕਦੇ ਆ, ਸਾਡੇ ਕੋਲ ਤਾਂ ਕੋਈ ਇਦਾਂ ਦੀ ਗੱਲ ਨਹੀਂ, ਨਾ ਕੋਈ ਚੀਜ਼, ਨਾ ਕੋਈ ਆਪਾਂ ਇਹ ਕਹਿਣਾ, ਨਾ ਉਹਨਾਂ ਨੇ ਕੋਈ ਮੈਨੂੰ ਲੱਗਦਾ ਕਿ ਇਦਾਂ ਦੀ ਕੋਈ ਗੱਲ ਕੀਤੀ ਆ। ਜਿਹੜੇ ਉਹਨਾਂ ਨੇ ਕੁਐਸਚਨ ਪੁੱਛੇ ਆ, ਹਾਂ ਵੀ ਕਿਹੜੀ ਫਰਮ ਹੈ, ਕੀ ਹੈ, ਕਿੱਦਾਂ, ਇਹਨੇ ਸਾਰੇ ਜਵਾਬ ਦਿੱਤੇ ਆ।
68 ਘੰਟੇ ਬਹੁਤ
ਤੁਹਾਡੇ ਨਾਲ ਕੋਈ ਸਵਾਲ ਸਰ, ਤੁਹਾਡੇ ਨਾਲ ਕੋਈ ਸਵਾਲ ਜਵਾਬ ਹੋਇਆ?
ਪਾਰਟਨਰ ਵਗੈਰਾ ਦੇ ਕਰਕੇ ਕੋਈ ਤੁਹਾਡੇ ਨਾਲ ਕੋਈ ਪਾਰਟਨਰ ਸੀਗੇ ਉਹਨਾਂ
ਨਹੀਂ, no, no, no.
Arora ਜੀ, ਤੁਹਾਡੇ ਨਾਲ ਕੋਈ ਸਵਾਲ ਜਵਾਬ ਹੋਇਆ ਉਹਨਾਂ ਦਾ ਜਾਂ ਬੇਟੇ ਨਾਲ?
ਨਹੀਂ, ਇਹ ਬੇਟੇ ਨਾਲ ਹੀ ਸੀ, ਇਹਨੇ ਜਵਾਬ ਦਿੱਤੇ ਆ।
ਤੁਹਾਡੇ ਨਾਲ ਕੋਈ
ਕਿਹਾ ਜਾਂਦਾ ਸੀਗਾ ਕਿ ਇਲੈਕਟ੍ਰੋਨਿਕ ਚੀਜ਼ਾਂ, ਲੈਪਟਾਪ ਵਗੈਰਾ ਚੈੱਕ ਕੀਤਾ ਜਾਂਦਾ ਗਿਆ ਸੀ, ਕੋਈ ਇਦਾਂ ਦਾ ਨਾਲ ਲੈ ਕੇ?
ਸਾਡੇ ਕੋਲ ਕੋਈ ਚੀਜ਼ ਨਾਲ ਨਹੀਂ ਲੈ ਕੇ ਗਏ।
ਹਾਂਜੀ ਭਰਾ ਜੀ, ਕੀ ਹੋਇਆ ਜੀ ਤੁਹਾਡੇ ਨਾਲ?
ਮਾਈਕ ਦੇ ਦਿਓ ਜੀ, ਮਾਈਕ ਦੇ ਦਿਓ ਅਰੋੜਾ ਜੀ, ਉਧਰ ਦੇਖੋ ਮਾਈਕ ਲੈ ਕੇ। ਹਾਂਜੀ, ਦੂਜਾ
ਮੈਂ ਦੋ ਗੱਲਾਂ ਕਹਿ ਦਿੱਤੀਆਂ, ਉਹੀ ਕਹਿ ਰਹੇ।
ਅਰੋੜਾ ਜੀ, ਮਾਈਕ ਦੇ ਦਿਓ ਹਾਂਜੀ, ਆਪ ਉਧਰ।
ਆਹ ਵਾਲਾ ਮਾਈਕ ਇੱਥੇ ਮੂਹਰੇ ਰੱਖ ਦੇ, ਆਹ ਵਾਲਾ ਇੱਥੇ ਮੂਹਰੇ ਰੱਖ ਦੇ ਇੱਥੇ।
ਬਾਬਾ ਜੀ,
ਕੋਈ
ਹਾਂਜੀ।
ਕੀ ਹੋਇਆ ਸੀ?
ਦੱਸ।
ਕੁਝ ਨਹੀਂ ਸਰ, ਇਹ ਬਿਜ਼ਨਸ ਰਿਲੇਟਡ ਸੀਗੀ, ਇਨਕਮ ਟੈਕਸ ਡਿਪਾਰਟਮੈਂਟ ਆਇਆ ਸੀ। ਪਾਪਾ ਦੇ ਵਿੱਚ ਕੋਈ ਜਿੱਦਾਂ ਕਹਿ ਰਹੇ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਬਸ ਉਹਨਾਂ ਨੇ ਡਾਕੂਮੈਂਟ ਰਿਲੇਟਡ ਸਾਰੀ ਇਨਕੁਆਇਰੀ ਸੀਗੀ, ਜੋ ਜੋ ਉਹਨਾਂ ਨੇ ਮੰਗਿਆ ਸੀ ਪ੍ਰੋਵਾਈਡ ਕਰਤਾ ਬਸ।
ਨਹੀਂ, ਮੈਟਰ ਕਿਸੇ ਕਲੋਨੀ ਦੇ ਰਿਗਾਰਡਿੰਗ ਸੀ?
ਹਾਂਜੀ, ਮੇਰੇ ਬਿਜ਼ਨਸ ਰਿਲੇਟਡ ਹੀ ਸੀਗਾ ਜੀ।
ਪਰ 68 ਘੰਟੇ ਦੀ ਰੇਡ, 68 ਘੰਟੇ ਚ ਮਤਲਬ ਐਡੀ ਲੰਬੀ ਕਿਹੜੀ ਪੁੱਛਗਿੱਛ ਸੀਗੀ ਜਿਹੜੀ ਕਿ 10-12 ਘੰਟੇ?
ਐਕਚੁਅਲੀ ਜਦ ਮੇਰੇ ਪਾਰਟ ਉਹਨਾਂ ਕਨੈਕਟਡ ਸੀ ਨਾ, ਤਾਂ ਕਰਕੇ ਸਾਨੂੰ ਇੱਦਾਂ ਰੱਖਿਆ, ਹੋਰ ਕੁਝ ਨਹੀਂ ਸੀਗਾ।
ਇੱਕ ਸੁਣਨ ਚ ਆ ਰਿਹਾ ਸੀ ਚੰਡੀਗੜ੍ਹ ਦੇ ਕੋਈ ਗਰਗ ਗਰਗ ਨੇ, ਤਾਂ ਉਹਨਾਂ ਨਾਲ ਵੀ ਕੋਈ ਤਾਲਮੇਲ ਹੈ?
ਨਹੀਂ, ਉਹਨਾਂ ਨਾਲ ਸਾਡਾ ਕੋਈ ਤਾਲਮੇਲ ਨਹੀਂ, ਸਾਡਾ ਕੋਈ ਨਹੀਂ।
ਤੁਹਾਡੇ ਕੋਲ ਕਾਗਜ਼ ਪੱਤਰ ਲੈ ਕੇ?
ਸਾਡਾ ਬਿਜ਼ਨਸ ਰਿਲੇਟਡ ਹੀ ਸਾਰਾ ਕੁਝ, ਹੋਰ ਕੁਝ ਨਹੀਂ ਬੈਠਾ, ਐਵਰੀਥਿੰਗ is business related.
Arora ਸਾਹਿਬ, ਫਿਰ ਹੁਣ ਤਾਂ ਲੋਕ ਕਹਿੰਦੇ ਕਿ ਵਿਜੀਲੈਂਸ ਨਾਲ ਵੀ ਭੁਗਤ ਲਿਆ, IT ਵੀ ਹੁਣ ਤਾਂ ਸੁੱਖ ਨਾਲ ਚਲੋ ਭੁਗਤ ਲਿਆ ਤੁਸੀਂ, ਫਿਰ ਹੁਣ ਖੁੱਲ ਕੇ ਕਦੋਂ ਫਿਰ ਮੈਦਾਨ ਦੇ ਵਿੱਚ ਆਉਂਗੇ? ਤੁਸੀਂ ਕਹਿੰਦੇ ਹੋ ਕਿ ਮੈਂ ਖੁੱਲ ਕੇ ਆ, ਪਰ ਜਿਹੜੀ ਦੇਖੋ ਨੇਤਾ ਜਾਂ ਪੱਤਰਕਾਰ ਕੰਪਲੀਟ ਕਰ ਲੈਂਦੇ ਹੋ।
ਮੇਰੀ ਆਦਤ ਨਹੀਂ, ਮੇਰੀ ਆਦਤ ਨਹੀਂ। ਚਲੋ ਕੁਐਸਚਨ।
ਹਾਂਜੀ, ਤੁਸੀਂ ਕਹਿੰਦੇ ਹੋ ਕਿ ਮੈਂ ਖੁੱਲ ਕੇ ਜਨਤਾ ਦੇ ਵਿੱਚ ਜਾ ਰਿਹਾ ਵਾਂ, ਕਿ ਸਿਰਫ ਆਪਾਂ ਧਾਰਮਿਕ ਸਮਾਗਮਾਂ ਤੇ ਚੱਲ ਗਏ, ਭੋਗਾਂ ਤੇ ਚੱਲ ਗਏ, ਇਹ ਇੱਥੇ ਤੱਕ ਸਿਆਸਤ ਹੋ ਕੇ ਲਿਮਿਟ ਰਹਿ ਗਈ, ਚਾਹੇ ਮੌਜੂਦਾ ਹੈ ਚਾਹੇ ਸਾਬਕਾ ਵਾਲੇ ਹੈ ਜੀ, ਕਿਉਂਕਿ ਲੋਕ ਤਾਂ ਕਹਿੰਦੇ ਕਿ ਵਿਰੋਧੀ ਧਿਰ ਦੀ ਭੂਮਿਕਾ ਜ਼ੀਰੋ ਆ ਸੁੰਦਰ ਸ਼ਾਮ ਅਰੋੜਾ।
ਮੈਂ ਵੀ ਇਦਾਂ ਦਾ ਬਣ ਜਾਵਾਂ ਜਿੱਦਾਂ ਸੂਦ ਸਾਹਿਬ ਬਿਆਨ ਦਿੰਦੇ ਆ।
ਨਹੀਂ, ਪਰ ਸਰ, ਵਿਰੋਧੀ
ਮੈਂ ਵਿਰੋਧੀ ਧਿਰ ਦੀ ਭੂਮਿਕਾ ਕਹਿ ਰਿਹਾ ਜੀ।
ਮੈਂ ਤਾਂ ਸਿਰਫ ਇੰਨੀ ਗੱਲ ਕਹਿ ਰਿਹਾ, ਲੋਕ ਮੇਰੇ ਕੋਲ ਉਦਾਂ ਹੀ ਆਉਂਦੇ ਨੇ, ਮੈਨੂੰ ਕਦੀ ਕਮੀ ਮਹਿਸੂਸ ਨਹੀਂ ਹੋਈ ਕਿ ਮੈਂ ਮਿਨਿਸਟਰ ਹਾਂ ਜਾਂ ਐਕਸ ਐਮਐਲਏ। ਮੈਂ ਤਾਂ ਲੋਕਾਂ ਦਾ ਸੇਵਾਦਾਰ ਹਾਂ, ਉਦਾਂ ਹੀ ਸੇਵਾ ਕਰਨੀ, ਉਦਾਂ ਹੀ ਲੋਕ ਆ ਕੇ ਮਿਲਦੇ ਨੇ। ਹਾਂ, ਇਹ ਚੀਜ਼ ਮੈਂ ਸਾਰਿਆਂ ਨੂੰ ਮਨਾ ਕੀਤਾ ਸੀ, ਕਿਤੇ ਜੇ ਮੈਂ ਇਹ ਵੀ ਸੁਣੀ ਗੱਲ ਵੀ ਕੋਈ ਕਾਂਗਰਸੀ ਨਹੀਂ ਆ ਰਹੇ ਇਹ ਉਹ, ਮੈਂ ਸਾਰਿਆਂ ਨੂੰ ਮਨਾ ਕੀਤਾ ਸੀ ਵੀ ਇਨਕਮ ਟੈਕਸ ਹੈ ਮੇਰੇ ਬੇਟੇ, ਕਿਉਂਕਿ ਮੇਰੇ ਕੋਲ ਤਾਂ ਕੋਈ ਫੋਨ ਨਹੀਂ ਸੀ। ਮਤਲਬ ਮੈਂ ਸਦਾ ਇਹ ਕਹਿਣਾ ਵੀ ਕੋਈ ਏਜੰਸੀ ਜਦੋਂ ਵਿਜੀਲੈਂਸ ਦੀ ਵੀ ਜਾਂਚ ਹੋਈ, ਮੈਂ ਕਿਸੇ ਨੂੰ ਕਿਹਾ ਸੀ, ਉਦੋਂ ਦੀ ਮੈਂ ਗੱਲ ਕਰਦਾ ਵੀ ਕਿਸੇ ਨੂੰ ਆਉਣ ਦੀ ਲੋੜ ਨਹੀਂ, ਅਸੀਂ ਉਹਦਾ ਜਵਾਬ ਦੇਵਾਂਗੇ ਜੋ ਸਾਡੇ ਕੋਲ ਪੁੱਛਣਾ। ਅਸੀਂ ਬਿਲਕੁਲ ਵਿਜੀਲੈਂਸ ਨੇ ਵੀ ਇੰਨੀ ਜਾਂਚ ਕੀਤੀ, ਅਸੀਂ ਬਿਲਕੁਲ ਸਾਫ਼ ਸੁਥਰੇ, ਉਦੋਂ ਵੀ ਸਾਡਾ ਕੁਝ ਨਹੀਂ।
ਅੱਜ ਜਾਂਚ ਕੀਤੀ ਆ ਅਸੀਂ, ਇੱਕ ਇੱਕ ਚੀਜ਼ ਸਾਡੀ ITR ਦੇ ਵਿੱਚ ਹੈ। ਕੋਈ ਕਿਸੇ ਕਿਸਮ ਆ ਸਕਦੀ ਹੈ, ਏਜੰਸੀ ਪੁੱਛ ਸਕਦੀ ਹੈ, ਬਿਜ਼ਨਸ ਕਰਦਾ ਹੈ, ਇਹਨੂੰ ਪੁੱਛ ਸਕਦੀ। ਉਹਨਾਂ ਨੇ ਇਹਨੂੰ ਪੁੱਛਿਆ, ਇਹਨੇ ਹਰ ਚੀਜ਼ ਪ੍ਰੋਵਾਈਡ ਕਰ ਦਿੱਤੀ।
ਮਤਲਬ ਕਿ 100% ਜਿਹੜੀ ਹੈ ਰੇਡ ਆ ਇਨਕਮ ਟੈਕਸ ਦੀ, ਇਹ ਤੁਹਾਡੇ ਬੇਟੇ ਤੇ ਸੀਗੀ। ਤੁਹਾਡਾ ਨਾ ਕੋਈ ਤੇ ਕੁਝ ਕੋਈ ਲੈਣਾ ਨਾ ਪਾਸ ਦਾ ਨਾ
ਇਹ ਲੱਗਦਾ ਨਹੀਂ ਛਵੀ ਜਿਹੜੀ ਹੈਗੀ ਆ, ਛਵੀ ਜਿਹੜੀ ਆ ਧੂਮਿਲ ਨਹੀਂ ਹੋਈ ਹੈਗੀ, ਛਵੀ ਜਿਹੜੀ ਹੈਗੀ ਆ ਨਿਖਰੀ ਹੈਗੀ ਰੇਡ ਪੈਣ ਦੇ ਨਾਲ। ਤੇ ਕਿਤੇ ਤੁਹਾਡੇ ਵੱਲੋਂ ਕੋਈ ਪੋਲੀਟੀਕਲ ਸਟੰਟ ਤਾਂ ਨਹੀਂ ਸੀਗਾ ਜਾਣ ਕੇ ਜਿਹੜਾ ਰੇਡ ਪਵਾਇਆ?
ਸਰ, ਇੱਕ ਰਾਤ ਦੇ ਟਾਈਮ ਰਜਿੰਦਰ ਪਵਾਰ ਉਹਨਾਂ ਨੂੰ ਕਿਹਾ ਗਿਆ ਕਿ ਜਿਹੜੇ ਪੱਤਰਕਾਰ ਨੇ ਜਿਨ੍ਹਾਂ ਨੇ ਖਬਰ ਚਲਾਈ ਹੈ, ਉਹਨਾਂ ਨੂੰ ਵੀ ਨੋਟਿਸ ਭੇਜੇ ਜਾਣਗੇ।
ਕੌਣ ਕਹਿੰਦਾ?
ਰਜਿੰਦਰ ਪਵਾਰ ਉਹਨਾਂ ਦਾ ਰਾਤ ਦੇ ਸਮੇਂ ਕਹਿਣਾ।
ਪਤਾ ਨਹੀਂ ਕੀ। ਮੈਂ ਤਾਂ ਦੇਖੋ ਤੁਹਾਡੇ ਅੱਗੇ ਸਾਰੇ ਪੱਤਰਕਾਰ ਭਰਾਵਾਂ ਅੱਗੇ ਬੇਨਤੀ ਕਰਦਾ, ਜਿਹੜੀ ਮੈਂ ਸਿਰਫ ਇੰਨੀ ਗੱਲ ਕਹਿਣਾ ਕਿ ਦੇਖੋ, ਮੇਰਾ ਫਰਜ਼ ਨਹੀਂ ਇਹ ਗੱਲਾਂ ਕਹਿਣਾ, ਮੈਂ ਫਿਰ ਵੀ ਤੁਹਾਨੂੰ ਰਿਕੁਐਸਟ ਕਰਦਾ ਕਿ ਥੋੜਾ ਬਹੁਤਾ ਜਦੋਂ ਜਿੰਨੀ ਦੇਰ ਕਲੀਅਰ ਨਾ ਹੋ ਜਾਏ। ਹੁਣ ਦੇਖੋ, ਜਿਹੜੇ ਮੇਰਾ ਪਰਿਵਾਰ ਬਾਹਰ ਬੈਠਾ, ਮੇਰੀਆਂ ਬੇਟੀਆਂ ਬਾਹਰ ਸੀ, ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਸੀ, ਕੋਈ ਆ ਨਹੀਂ ਸਕਦਾ ਸੀ, ਜਾ ਨਹੀਂ ਸਕਦਾ। ਉਹ ਵੀ ਸੋਚਦੀਆਂ ਸੀ ਕੋਈ ਈਡੀ ਦੀ ਰੇਡ ਹੋ ਗਈ, ਇੰਨੇ ਲੰਬਾ ਹੈ, ਪਤਾ ਨਹੀਂ ਕੀ ਹੋ ਰਿਹਾ ਕੀ ਨਹੀਂ। ਅਗਰ ਕੋਈ ਜਿਹੜੀ ਸੱਚਾਈ ਰੈਲੇਵੈਂਟ ਜਿਹੜੀ ਚੀਜ਼ ਹੋਵੇ, ਜਿੰਨੀ ਦੇਰ ਪਤਾ ਨਹੀਂ ਲੱਗਦਾ, ਮੈਂ ਉਹਦੇ ਲਈ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ।
ਸਰ, ਇਹ ਤਾਂ ਤਾਂ ਕਹਿ ਰਹੇ ਤਾਂ CID special branch ਦੀ ਰਿਪੋਰਟ ਤਾਂ ਕਹੀ ਸੀਗੀ ਕਿ ਈਡੀ ਪਲੱਸ IT ਦੀ ਸਾਂਝੀ ਰੇਡ ਹੈ ਜੀ ਇਹ।
ਉਹ ਫਿਰ ਉਹਨਾਂ ਨੂੰ ਵੀ ਹਮ ਤੁਹਾਡੀ ਪ੍ਰੈਸ ਕਾਨਫਰੰਸ
ਅਰੋੜਾ ਕੀ ਅਗਲੀ ਰਣਨੀਤੀ ਕੀ ਹੋਗੀ?
ਹਾਂ, ਅਗਲੀ ਰਣਨੀਤੀ ਕੀ ਹੈ ਜੀ?
ਕਾਰਪੋਰੇਸ਼ਨ ਦੇ ਸਰ ਇਲੈਕਸ਼ਨ ਆਉਣ ਵਾਲੇ, ਕੀ ਲੱਗਦਾ?
ਹੈ ਐਨ ਖੁੱਲ ਕੇ। ਮੈਂ ਤਾਂ ਸਾਰਿਆਂ ਨੂੰ ਇਹ ਗੱਲ ਕਹਿਣਾ, ਦੇਖੋ, ਮੈਂ ਬਿਜ਼ਨਸ ਤੋਂ ਬਾਹਰ ਹਾਂ, ਬੇਟਾ ਮੇਰਾ ਬਿਜ਼ਨਸ ਕਰਦਾ, ਇਹਨੇ ਉਹਦੇ ਜਵਾਬ ਦੇ ਦਿੱਤੇ ਆ ਔਰ ਅੱਗੇ ਤੋਂ ਦੇਗਾ। ਅਗਰ ਕੋਈ ਇਨਕਮ ਟੈਕਸ ਹੋਰ ਵੀ ਪੁੱਛਣਾ ਚਾਹੁੰਦਾ ਤੇ ਉਹਦੇ ਜਵਾਬ ਦੇਗਾ।
ਬੇਟਾ ਰਾਜਨੀਤੀ में नहीं ਆਏਗਾ?
ਰਾਜਨੀਤੀ ਚ ਆਊਗਾ ਜੀ ਮੁੰਡਾ ਫਿਰ?
बेटा तो है ही नहीं है राजनीति। मैं हूं ना अभी, मैं बूढ़ा लग रहा हूँ अभी, बड़ी लंबी एज है मेरी राजनीति करनी।
ਕਾਰਪੋਰੇਸ਼ਨ ਦੇ ਇਲੈਕਸ਼ਨ ਆਉਣ ਵਾਲੇ, ਕੀ ਲੱਗਦਾ ਹੈ ਕਿ ਕਾਂਗਰਸ ਪਾਰਟੀ ਜਿਹੜੀ ਕਿ ਜਿੱਤ ਪ੍ਰਾਪਤ ਕਰੇਗੀ ਫੇਰ ਜ਼ਿਆਦਾ?
ਜਿੱਤ ਪ੍ਰਾਪਤ ਕਰੇਗੀ, ਇਹ ਕਿਹੜਾ ਕੁਐਸਚਨ ਆ ਗਿਆ? ਸਾਡਾ ਐਕਟਿਵ ਮਿਸ਼ਨ 50 ਦਾ ਹੈ। ਸਾਡਾ ਜਿਹੜਾ ਮਿਸ਼ਨ ਹੈ 50 ਦਾ ਹੈ। ਤੁਹਾਨੂੰ ਦੱਸੇਗਾ। ਮੈਂ ਇਦਾਂ ਨਹੀਂ ਕੋਈ ਰਾਜਨੀਤੀ ਦੀ ਗੱਲ ਬਹੁਤੀ ਨਹੀਂ ਕਰਨਾ ਚਾਹੁੰਦਾ, ਤੁਹਾਨੂੰ ਸਮਾਂ ਦੱਸੇਗਾ ਕਿ ਕਾਂਗਰਸ ਪਾਰਟੀ ਦੀ ਕੀ ਪਰਫਾਰਮੈਂਸ ਹੈ, ਕਿੰਨੀਆਂ ਅਸੀਂ ਸੀਟਾਂ ਜਿੱਤਦੇ ਆ। ਡਿਕਲੇਅਰ ਤਾਂ ਕਰਨ, ਅਸੀਂ ਤਾਂ ਤਿਆਰ ਹਾਂ।
50 ਲਈ ਸਰਗਰਮ ਵੀ ਹੋਣਾ ਪਏਗਾ ਨਾ ਜੀ।
ਸਾਡੇ ਤਾਂ 50 ਨੇ, 50 ਕੈਂਡੀਡੇਟ ਤਿਆਰ ਹੈ, ਇਹਨਾਂ ਨੇ ਲੱਭਣੇ।
50 ਲਈ ਤਾਂ ਸਰਗਰਮ ਵੀ ਹੋਣਾ ਪੈਣਾ, ਤੁਸੀਂ ਤਾਂ ਬਲਾਕ ਸੰਮਤੀ 'ਚ ਵੀ ਕਹਿੰਦੇ ਸੀ ਅਸੀਂ ਜਿੱਤੇ ਹੋਏ ਜੀ।
ਉਹ ਸਰ, ਤੁਸੀਂ ਗੱਲ ਸੁਣੋ ਮੇਰੀ, ਬਹੁਤ ਸਰਗਰਮ ਸੀ ਇਹ। ਹੁਣ ਮੈਂ ਕੀ ਤੁਹਾਨੂੰ ਬੋਲਾਂ ਕਿ
ਨਹੀਂ, ਕਿਉਂ ਨਹੀਂ ਨਜ਼ਰ ਆ ਰਿਹਾ ਨਾ ਮੀਡੀਆ ਨੂੰ ਨਾ ਆਮ ਪਬਲਿਕ ਨੂੰ ਜੀ? ਇਹ ਸਿਰਫ ਕਾਂਗਰਸੀਆਂ ਨੂੰ ਕਿਉਂ ਨਜ਼ਰ ਆ ਰਿਹਾ ਕਿ ਸੁੰਦਰ ਸ਼ਾਮ ਅਰੋੜਾ ਸਰਗਰਮ ਨੇ ਜੀ?
ਛੋਟੀ ਛੋਟੀ ਗੱਲ ਦੇ ਉੱਤੇ ਤੀਕਸ਼ਣ ਸੂਦ ਜੀ ਛੋਟੀ ਛੋਟੀ ਗੱਲ ਦੇ ਉੱਤੇ ਸਰਗਰਮ ਹੁੰਦੇ ਆ, ਬਿਆਨਬਾਜ਼ੀ ਉਹਨਾਂ ਦੀ ਹੁੰਦੀ ਮੀਡੀਆ ਦੇ ਵਿੱਚ, ਉਹ ਬਹਾਨਾ ਲੱਭਦੇ ਰਹਿੰਦੇ ਆ ਕਿ ਸੁੰਦਰ ਸ਼ਾਮ ਅਰੋੜਾ ਕਿਉਂ ਘਰ ਬੈਠਾ ਰਹਿੰਦਾ ਚੁੱਪ ਕਰਕੇ। ਕਿਉਂ ਨਹੀਂ ਸਰਗਰਮ ਹੁੰਦੇ?
ਉਹ 6 ਬੰਦੇ ਟੇਬਲ ਤੇ ਹੁੰਦੇ, ਕਦੀ ਸੱਤਵਾਂ ਵੀ ਦੇਖਿਆ?
ਹਾਂਜੀ।
ਉਹ 6 ਬੰਦੇ ਟੇਬਲ ਤੇ ਹੁੰਦੇ, ਫੋਟੋ ਦੇਖ ਕੇ ਖਬਰ ਲਵਾਤੀ। ਉਹ ਦੱਸੋ ਕੋ ਸੱਤਵਾਂ ਬੰਦਾ ਵੀ ਕਦੀ ਦੇਖਿਆ?
ਹੁਣ ਸਰਗਰਮ ਹੋਵੋਗੇ?
ਲੈ ਸਰਗਰਮ ਤੁਸੀਂ ਦੇਖੋਗੇ।
ਸਰ, ਇੱਕ
ਲੋਕਾਂ ਦਾ ਰਾਜ ਆਏਗਾ, ਲੋਕਾਂ ਦੀ ਸਰਕਾਰ ਆਏਗੀ, ਅਸੀਂ ਲੋਕਾਂ ਦੀ ਸੇਵਾ ਕਰਾਂਗੇ। ਕਿਸੇ ਚੀਜ਼ ਦਾ ਕੋਈ ਭੈ ਨਹੀਂ। ਕਿਸੇ ਚੀਜ਼ ਦਾ
ਫਿਲਹਾਲ ਤਾਂ ਸਰ, ਫਿਲਹਾਲ ਤਾਂ ਏਦਾਂ ਚੱਲਦਾ ਵੀ ਜੇ ਕੋਈ ਪੋਲੀਟੀਕਲ ਮੁੱਦਾ ਆ ਵੀ
ਜਿੱਤੇ ਸੀ ਕਾਂਗਰਸ, ਬਾਅਦ 'ਚ ਆਮ ਆਦਮੀ ਪਾਰਟੀ ਚਲ ਗਏ, ਕਿਆ ਕੁਝ ਹੈਗੇ ਸੰਪਰਕ ਦੇ ਵਿੱਚ ਵਾਪਸੀ ਆਉਣ ਦੇ, ਆਪਣੇ ਘਰ ਵਾਪਸੀ?
ਕਾਂਗਰਸ ਜਿਹੜੀ ਘਰ ਵਾਪਸੀ ਦੀ ਗੱਲ ਹੈ, ਬਹੁਤਿਆਂ ਨੇ ਸੰਪਰਕ ਕੀਤਾ ਹੈ। ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀ ਕਿ ਜੇ ਮੇਰੇ ਕੋਲ, ਮੈਂ ਕਮਿਟਮੈਂਟ ਨਹੀਂ ਕਰਦਾ, ਮੇਰੇ ਕੋਲ ਜਿਹੜੇ ਅਗਰ ਕੋਈ ਸੀਟ ਹੋਏਗੀ ਤਾਂ ਮੈਂ ਵਿਚਾਰਾਂਗਾ। ਮੇਰੇ ਕੋਲ 50 ਦੇ 50 ਕੈਂਡੀਡੇਟ ਤਿਆਰ ਨੇ, ਬਿਲਕੁਲ ਰੈਡੀ ਨੇ।
ਨਹੀਂ,
ਅੱਜ ਡਿਕਲੇਅਰ ਕਰ ਦੇਣ, ਅੱਜ ਡਿਕਲੇਅਰ ਕਰ ਦੇਣ, ਉਹਦੇ ਚ ਆਪਾਂ ਦੇਖਾਂਗੇ ਕੋਈ ਸਾਡੇ ਕੋਲ ਖਾਲੀ ਹੈਗੀ ਹੈ ਤਾਂ ਅੱਜ ਉਹ ਡਿਕਲੇਅਰ ਕਰ ਦੇਣ। ਸਭ ਤੋਂ ਪਹਿਲਾਂ ਕਾਂਗਰਸ ਹਾਈ ਕਮਾਨ ਹੁਸ਼ਿਆਰਪੁਰ ਵਿਧਾਨ ਸਭਾ ਦੇ 50 ਕੈਂਡੀਡੇਟ ਡਿਕਲੇਅਰ ਕਰੇਗਾ ਬਾਕੀ ਪਾਰਟੀਆਂ ਨਾਲ।
ਹੈਗੇ ਆ ਨਹੀਂ?
ਕੀ ਜੀ?
ਜਿਹੜੇ ਗਏ ਸੀ ਕਾਂਗਰਸ ਛੱਡ ਕੇ ਆਮ ਆਦਮੀ।
ਮੈਂ ਤਾਂ ਤੁਹਾਨੂੰ ਕਿਹਾ ਕਈ ਵਾਰੀ ਸੰਪਰਕ 'ਚ ਹੈ।
ਹੈਗੇ?
ਹੈਗੇ ਆ, ਪਰ ਸਾਡੇ ਕੋਲ ਸੀਟਾਂ ਨਹੀਂ ਹੈਗੀਆਂ, ਸੰਪਰਕ ਕੀ ਕਰੇਗਾ?
ਕਿਤਨੇ ਹੈਗੇ ਸੰਪਰਕ?
ਉਹ ਸਾਰੇ ਹੀ ਆਉਣ ਨੂੰ ਤਿਆਰ ਆ, ਪਰ ਸਾਡੇ ਕੋਲ ਖਾਲੀ ਨਹੀਂ ਹੈਗਾ, ਕਰੀਏ ਕੀ?
ਸਰ, ਜੇ ਟਿਕਟ ਨਾ ਲੜਨੀ ਹੋਵੇ ਕਿਸੇ ਨੇ ਉੱਦਾਂ
ਮੇਅਰ ਸਾਹਿਬ ਵੀ ਆਉਣ ਨੂੰ
ਐਦਾਂ ਮੈਂ ਕੁਝ ਨਹੀਂ ਕਹਿੰਦਾ, ਤੁਸੀਂ ਦੇਖੋਗੇ, ਰਿਜ਼ਲਟ ਦੇਖੋਗੇ, ਤੁਹਾਨੂੰ ਪਤਾ ਲੱਗੇਗਾ।
ਹਾਂਜੀ, ਤੁਹਾਡੇ ਕੋਲ ਕੋਈ ਕਾਗਜ਼ ਪੱਤਰ ਲੈ ਕੇ ਗਏ? ਕੀ ਕਹਿੰਦੇ ਸੀ ਤੁਹਾਨੂੰ? ਕੀ ਪੁੱਛਗਿੱਛ ਕੀਤੀ?
ਕੁਛ ਨਹੀਂ, ਡਾਕੂਮੈਂਟ ਰਿਲੇਟਡ, ਬਿਜ਼ਨਸ ਰਿਲੇਟਡ ਹੁੰਦੀ।
ਕੀ ਕਹਿ ਕੇ ਜਾਣ ਲੱਗੇ ਜੈਰਾਮ ਜੀ ਕੀ?
ਕੁਛ ਨਹੀਂ ਕਹਿਣਾ ਗਿਆ।
ਸਰ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਮੀਡੀਆ ਵੱਲੋਂ ਇੱਕ ਗਲਤ ਖਬਰ ਚਲਾਈ ਗਈ, ਠੀਕ ਹੈ, ਜਿਵੇਂ ਕਿ ਨਹੀਂ ਪਤਾ ਜੀ, ਤੁਸੀਂ ਕਿਹਾ ਕਿ ਜੇਕਰ ਨੈਕਸਟ ਟਾਈਮ ਵੀ ਕੋਈ ਰੇਡ ਪੈਂਦੀ ਹੈ ਤਾਂ ਅਸੀਂ ਕੋਆਪਰੇਟ ਕਰਾਂਗੇ। ਕੀ ਮੀਡੀਆ ਦੇ ਨਾਲ ਵੀ ਤੁਸੀਂ ਕੋਆਪਰੇਟ ਕਰੋਗੇ ਅਗਲੀ ਵਾਰ ਜੇਕਰ ਕੁਝ ਇਦਾਂ ਦਾ ਹੁੰਦਾ ਤਾਂ?
ਸਰ, ਉਹ ਸਾਨੂੰ ਤਾਂ ਜਾਣ ਹੀ ਨਹੀਂ ਦਿੰਦੇ, ਤਾਂ ਮੈਂ ਆ ਕੇ ਤੁਹਾਨੂੰ ਕਹਿਣਾ ਚਾਹੁੰਦਾ ਸੀ ਬਾਹਰ ਕਿ IT the raid ਹੈ, ਵੀ ਉਹਦੀ ਨਹੀਂ ਹੈ, ਲੇਕਿਨ ਉਹਨਾਂ ਨੇ ਸਾਡੇ ਮੋਬਾਈਲ ਬੰਦ ਕੀਤੇ ਹੋਏ ਸੀ, ਸਭ ਕੁਝ ਉਹਨਾਂ ਦੇ ਕੋਲ ਸੀ, ਬਾਹਰ ਜਾਣ ਨਹੀਂ ਸੀ ਦਿੰਦੇ, ਤਾਂ ਮੈਂ ਤੁਹਾਨੂੰ ਕਿੱਦਾਂ ਦੱਸ ਸਕਦਾ ਸੀ?
ਪਰ ਸਰ, ਅੱਗੇ ਵੀ ਤਾਂ ਜੇਕਰ ਪੋਸਟਾਂ ਪੈਂਦੀਆਂ ਨੇ ਮੇਅਰ ਸਾਹਿਬ ਦੇ ਜਾਂ ਹੁਸ਼ਿਆਰਪੁਰ ਦੇ ਖਿਲਾਫ ਕੋਈ ਵੀ ਰਜਿੰਦਰ ਪਰਮਾਰ ਵਾਲਾ ਵੱਲੋਂ, ਇਹ ਵੀ ਤਾਂ ਦੱਸਿਆ ਜਾ ਸਕਦਾ ਸੀਗਾ ਮੀਡੀਆ ਨੂੰ, ਕਿਉਂਕਿ ਉਹ ਬਾਹਰ ਆਉਂਦੇ ਸੀ।
ਤੁਸੀਂ ਗੱਲ ਮੇਰੀ ਸਮਝੋ ਕਿ ਵਿਟਨੈਸ ਦੇ ਤੌਰ ਤੇ ਸੀਗੇ, ਇਹਨਾਂ ਨੂੰ ਸੀਗਾ ਕਿ ਤੁਸੀਂ ਕੁਝ ਨਹੀਂ ਦੱਸ ਸਕਦੇ। ਮੇਰੀ ਗੱਲ ਸੁਣੋ, ਅਗਰ ਇਹਨਾਂ ਦੀ ਚੱਲ ਜਾਂਦੀ, ਉਹਨਾਂ ਨੇ ਇਹਨਾਂ ਦੀ ਵੀ ਐਂਟਰੀ ਬੰਦ ਕਰ ਦੇਣੀ ਸੀ। ਇਸ ਕਰਕੇ ਅੱਜ ਮੌਕਾ ਮਿਲਿਆ, ਰਾਤ ਗਏ ਨੇ, ਅੱਜ ਮੈਂ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰ ਦਿੱਤੀ ਹੈ। ਮੈਂ ਤੁਹਾਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੀ ਮੈਂ ਕਿਸੇ ਦਾ ਦੋਸ਼ ਨਹੀਂ ਦਿੰਦਾ, ਜੋ ਤੁਹਾਨੂੰ ਨਿਊਜ਼ ਮਿਲਦੀ ਤੁਸੀਂ ਤਾਂ ਉਹੀ ਦੇਣੀ ਨਾ, ਪਰ ਮੈਂ ਇੰਨੀ ਜ਼ਰੂਰ ਬੇਨਤੀ ਕਰਦਾ ਕਿ ਨਾ ਛਵੀ ਇਸ ਤਰੀਕੇ ਨਾਲ ਬੜੀ ਜਾਂ ਤਾਂ ਜੈਨੂਅਨ ਚੀਜ਼ ਸਾਡੇ ਵੱਲੋਂ ਹੋ ਜਾਵੇ ਜਾਂ ਮਹਿਕਮਾ ਦੱਸ ਦੇਵੇ ਵੀ ਕਾਹਦੀ ਹੈ, ਤਾਂ ਤੁਹਾਡੇ ਵੱਲੋਂ ਸਹੀ ਹੋ ਜਾਂਦਾ। ਮੈਂ ਤੁਹਾਨੂੰ ਗਲਤ ਨਹੀਂ ਕਹਿੰਦਾ, ਪਰ ਮੈਂ ਇਹ ਲੋਕਾਂ ਨੂੰ ਦੇਖੋ, ਲੋਕ ਕਿੰਨੀਆਂ ਗੱਲਾਂ ਬਣ ਗਈਆਂ। ਅੱਜ ਮੈਨੂੰ ਸਵੇਰੇ, ਅੱਜ ਹੀ ਮੈਂ ਲੋਕਾਂ ਨੂੰ ਮਿਲਿਆ, ਦੱਸ ਰਹੇ ਆ, ਆਹ ਹੋ ਗਿਆ ਜੀ, ਉਹ ਹੋ ਗਿਆ ਜੀ, ਫਲਾਨਾ। ਕੁਛ ਨਹੀਂ ਹੋਇਆ। ਤੁਹਾਡੇ ਸਾਰਿਆਂ ਦਾ ਸਹਿਯੋਗ ਹੈ, ਪਰਮਪਿਤਾ ਪਰਮਾਤਮਾ ਦੀ ਕਿਰਪਾ ਹੈ, ਜੁਡੀਸ਼ਰੀ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਤੇ ਹੁਸ਼ਿਆਰਪੁਰ ਦੀ ਜਨਤਾ ਤੇ ਮੈਨੂੰ ਪੂਰਾ ਵਿਸ਼ਵਾਸ ਹੈ। ਆਉਣ ਵਾਲੇ ਇਲੈਕਸ਼ਨ 'ਚ ਚਾਹੇ ਉਹ ਕਾਰਪੋਰੇਸ਼ਨ ਦੇ ਆ, ਚਾਹੇ ਉਹ ਵਿਧਾਨ ਸਭਾ ਦੇ ਹੋਣਗੇ, ਇੱਕ ਬਹੁਤ ਵਧੀਆ ਅਸੀਂ ਪਰਫਾਰਮੈਂਸ ਦੇਵਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ।
ਲਾਸਟ ਕੁਐਸਚਨ, ਅੱਜ ਇਹ ਵੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਵੀ ਆਇਕਰ ਵਿਭਾਗ ਵੱਲੋਂ ਇੱਕ ਪ੍ਰੈਸ ਨੋਟ ਇਸ਼ੂ ਕੀਤਾ ਜਾਏਗਾ ਇਸ ਰੇਡ ਬਾਰੇ, ਲੱਗਦਾ ਵੀ ਉਹਦੇ ਵਿੱਚ ਬਿਲਕੁਲ ਕਲੀਨ ਨਿਕਲੂਗਾ?
ਨਹੀਂ, ਕੋਈ ਨਹੀਂ ਜੀ, ਪਰ ਤੁਸੀਂ ਦੇਖੋ ਕਿ ਜੋ ਅਸੀਂ ਦੱਸਿਆ ਕੋਈ ਫਰਕ ਹੈ? ਅਸੀਂ ਤਾਂ ਤੁਹਾਨੂੰ ਇਹ ਕਹਿਤਾ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ, ਉਹਨਾਂ ਨੇ ਇਨਵੈਸਟੀਗੇਸ਼ਨ ਜੋ ਬੇਟੇ ਤੇ ਮੰਗਿਆ, ਉਹਨੇ ਪ੍ਰੋਵਾਈਡ ਕਰ ਦਿੱਤਾ। ਉਹਨਾਂ ਨੂੰ ਇਹ ਕਿਹਾ, ਤੁਹਾਨੂੰ ਹੋਰ ਵੀ ਚਾਹੀਦਾ ਹੋਊਗਾ ਤੇ ਅਸੀਂ ਪ੍ਰੋਵਾਈਡ ਕਰਾਂਗੇ, ਉਹਨਾਂ ਦਾ ਸਹਿਯੋਗ ਕਰਾਂਗੇ।
ਸਰ, ਤੁਹਾਡੀ ਰੇਡ ਤੋਂ ਬਾਅਦ
ਨਾ ਬਦਲ ਦਿੱਤਾ। ਕੁਐਸਚਨ ਸੀਗਾ ਕਿ ਜਦੋਂ ਤੁਹਾਡੇ ਤੇ ਕੇਸ ਪਿਆ ਸੀਗਾ, ਤੁਸੀਂ ਪਾਰਟੀ ਜੁਆਇਨ, ਦੂਜੀ ਪਾਰਟੀ ਚਲੇ ਗਏ ਔਰ ਬੀਜੇਪੀ ਚਲੇ ਗਏ, ਔਰ ਜਦੋਂ ਤੁਹਾਡੇ ਕੇਸ ਨੂੰ ਠੱਲ ਪਈ ਤਾਂ ਤੁਸੀਂ ਮੁੜ ਕੇ ਕਾਂਗਰਸ ਚ ਆ ਗਏ। ਇਹਦਾ ਕਾਰਨ ਕੀ ਹੋਇਆ ਜਿਹੜਾ ਕਿ ਕੇਸ
ਨਾ ਮੈਂ ਕੇਸ ਪਏ ਤੇ, ਜਦੋਂ ਮੇਰੇ ਤੇ ਕੇਸ ਪਿਆ ਉਦੋਂ ਮੈਂ ਬੀਜੇਪੀ 'ਚ ਸੀ, ਮੈਂ ਉਦੋਂ ਕਾਂਗਰਸ 'ਚ ਨਹੀਂ ਸੀ। ਮੇਰੀ ਗੱਲ ਨੂੰ ਸਮਝੋ। ਮੈਂ ਜਿੰਨੇ ਆਪਣੇ ਸਤਿਕਾਰਯੋਗ ਸਾਥੀਆਂ ਨੂੰ ਮਿਲਿਆ, ਮੈਨੂੰ ਉਹਨਾਂ ਨੇ ਕਿਹਾ ਤੂੰ ਗਲਤੀ ਕੀਤੀ, ਵਾਪਸ ਆ। ਮੈਂ ਇਹਨਾਂ ਦੇ ਕਹਿਣ ਤੇ ਵਾਪਸ ਆ ਗਿਆ, ਇਹਨਾਂ ਤੋਂ ਮਾਫੀ ਮੰਗੀ, ਇਹਨਾਂ ਨੇ ਮਾਫ ਕਰ ਦਿੱਤਾ। ਤੇ ਉਸ ਤੋਂ ਬਾਅਦ ਰੈਲੀ ਹੋਈ, ਸਾਰਾ ਐਡੀ ਵੱਡੀ ਰੈਲੀ ਹੋਈ, ਸਾਰਿਆਂ ਨੇ ਪਿਆਰ ਦਿੱਤਾ। ਇਹ ਦੁਬਾਰਾ ਗਲਤੀ ਨਹੀਂ ਹੋਈ। ਅੱਜ ਵੀ ਦੇਖੋ, ਮੈਂ ਕਾਂਗਰਸ ਦਾ ਹੋ ਕੇ ਪ੍ਰੈਸ ਕਾਨਫਰੰਸ
ਸਰ, ਤੁਹਾਡੇ ਤੇ ਰੇਡ ਹੋਈ ਆ, ਕਿਸੇ ਵੀ ਬੜੇ ਲੀਡਰ ਨੇ ਹਜੇ ਤੱਕ ਕੋਈ ਵੀ ਬਿਆਨ ਨਹੀਂ ਹਜੇ ਤੱਕ ਦਿੱਤਾ।
ਉਹ ਸਰ, ਸਾਰਿਆਂ ਦੇ ਟਵੀਟ ਆ ਰਹੇ, ਤੁਸੀਂ ਟਵੀਟ ਦੇਖੋ, ਸਾਰਿਆਂ ਦੇ ਆ ਰਹੇ। ਮੈਂ ਤਾਂ ਅੱਜ ਸਾਹਮਣੇ ਆਇਆ, ਮੇਰੇ ਕੋਲ ਤਾਂ ਨਾ ਕੋਈ ਫੋਨ ਸੀ, ਨਾ ਕਿਸੇ ਨਾਲ ਗੱਲ ਹੋ ਸਕੀ। ਸਾਰਾ ਜਿਹੜੇ ਬੰਦੇ ਬਾਹਰ ਸੀ, ਮੇਰੇ ਬੱਚਿਆਂ ਨੂੰ ਸਾਰੇ ਲੀਡਰ ਫੋਨ ਕਰਦੇ ਰਹੇ। ਸਾਰੀ ਕਾਂਗਰਸ, ਸਮੁੱਚੀ ਕਾਂਗਰਸ ਸਾਡੇ ਨਾਲ ਹੈ, ਅਸੀਂ ਹੁਸ਼ਿਆਰਪੁਰ ਦੇ ਲੋਕਾਂ ਦੇ ਨਾਲ।